ਕਲਾਕਾਰ ਇੱਥੇ ਹੋਰ ਵੀ ਬਹੁਤ ਆਏ, ਭੰਡ ਜਿਹੜੇ ਆ ਕੇ ਭੰਡਪਣਾ ਕਰਕੇ ਗਏ ਨੇ, ਸਾਰਾ ਦੇਖਿਆ ਹੀ ਆ ਤੁਸੀਂ। ਝਾੜੂ ਦਾ ਤੀਲਾ ਤੀਲਾ ਕਰ ਦਾਂਗੇ।
ਨਾਲ ਨਚਾਰ ਹੈ ਸਾਡੇ ਨਾਲ ਸਿੱਖ ਕੌਮ
ਸਾਡੇ ਨਾਲ ਝਾੜੂ ਝਾੜੂ। ਬੇਨਤੀ ਕਰਦੇ ਆ ਵੀ ਜਿਹੜੀਆਂ ਹੋਰਾਂ ਪਾਰਟੀਆਂ ਦੇ ਜਿਹੜੇ ਸੰਦੂਕੜੀਆਂ ਖਾਲੀ ਜਾਣ, ਜਿਨ੍ਹਾਂ ਨੇ ਸਾਡੇ ਪੰਜਾਬ ਦੀ ਗੱਲ ਕੀਤੀ ਹੈ, ਆਓ ਉਹਨਾਂ ਨੂੰ ਆਪਾਂ ਪਾਰਲੀਮੈਂਟ ਦੇ ਵਿੱਚ ਭੇਜੀਏ, ਪੰਜਾਬ ਦੇ ਵਿੱਚ ਚੱਲੀ ਪੰਥਕ ਲਹਿਰ ਦਾ ਹਿੱਸਾ ਬਣੀਏ। ਇਹ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ। ਸਾਡੇ ਨਾਲ ਮਨਜੀਤ ਸਿੰਘ ਸੋਹੀ ਪਹੁੰਚੇ ਹੋਏ ਨੇ ਸਪੈਸ਼ਲ ਇੰਗਲੈਂਡ ਤੋਂ, ਇੰਗਲੈਂਡ ਤੋਂ ਆਏ ਨੇਗੇ, ਜਿਹੜੇ ਕਿ ਸਾਡੇ ਅਸਲ ਦੇ ਵਿੱਚ ਸਹੀ ਵੱਡੇ ਸਾਡੇ ਪੰਜਾਬ ਦੇ ਕਲਾਕਾਰ ਨੇਗੇ। ਕਲਾਕਾਰ ਇੱਥੇ ਹੋਰ ਵੀ ਬਹੁਤ ਆਏ, ਭੰਡ ਜਿਹੜੇ ਆ ਕੇ ਭੰਡਪਣਾ ਕਰਕੇ ਗਏ ਨੇ, ਸਾਰਾ ਦੇਖਿਆ ਹੀ ਆ ਤੁਸੀਂ। ਮੈਂ ਇਹ ਕਹਿਣਾ, ਚਾਹੇ ਭਗਵੰਤ ਮਾਨ ਨੂੰ ਕਹਿਣਾ, ਚਾਹੇ ਕਰਮਜੀਤ ਅਨਮੋਲ ਨੂੰ ਕਹਿਣਾ, ਚਾਹੇ ਜਿਹੜੇ ਮਰਜ਼ੀ ਨੂੰ ਲਿਆ, ਚਾਹੇ ਮਾਈਕਲ ਜੈਕਸਨ ਨੂੰ ਲਿਆ, ਚਾਹੇ ਜਿਹੜੇ ਨੂੰ ਮਰਜ਼ੀ ਲਿਆ, ਪਰ ਤੈਨੂੰ ਹੁਣ ਕੋਈ ਜਿਤਾਉਣ ਵਾਲਾ ਨਹੀਂ ਇੱਥੇ ਆਉਣਾ। ਜਿਹੜੇ ਨੂੰ ਮਰਜ਼ੀ ਲਿਆ, ਚਾਹੇ ਕੋਈ ਹਾਲੀਵੁੱਡ ਵਾਲਾ ਲਿਆ, ਚਾਹੇ ਕੋਈ ਬਾਲੀਵੁੱਡ ਵਾਲਾ ਲਿਆ, ਅੱਜ ਤੇਰੀ ਮੰਜੀ ਪੀੜ੍ਹੀ ਆ ਠੋਕਣ ਗਿਆ। ਲੋਕ ਸਾਰੇ ਇਕੱਠੇ ਹੋਏ ਫਿਰਦੇ ਨੇਗੇ, ਝਾੜੂ ਦਾ ਤੀਲਾ ਤੀਲਾ ਕਰ ਦਾਂਗੇ, ਇਕੱਠੇ ਹੋਏ ਫਿਰਦੇ ਨੇ ਲੋਕ। ਭਗਵੰਤ ਮਾਨ ਨਾਲ ਹੋਰ ਭੇਜ ਦੇ ਜੇ ਕਲਾਕਾਰ ਭੇਜ ਸਕਦਾ, ਜੇ ਤੇਰਾ ਕਰਮਜੀਤ ਅਨਮੋਲ ਨੂੰ ਪੰਜ ਸੱਤ ਸੌ ਵੋਟ ਪੈ ਜੂਗੀ। ਇਸ ਕਰਕੇ ਸੰਦੂਕੜੀਆਂ ਖਾਲੀ ਜਾਣਗੀਆਂ। ਆਹ ਫਿਰਦੇ ਨੇ ਇੱਥੇ ਪੰਜਾਬ ਦੇ ਨੌਜਵਾਨ ਸੜਕਾਂ ਦੇ ਉੱਪਰ। ਪੰਜਾਬ ਦਾ ਮਹਾਨ ਯੋਧਾ ਸਾਡਾ ਮਨਜੀਤ ਭਰਾ ਸਾਡਾ ਸੋਹੀ, ਜਿਨ੍ਹਾਂ ਨੇ ਬਾਣੀ ਬਾਣਾ ਗੋਲ ਦਮਾਲੇ ਦਾੜੇ ਰੜਕਣ ਵੈਰੀ ਨੂੰ, ਆ ਸਾਡੇ ਨਾਲ ਸਪੈਸ਼ਲ ਇੰਗਲੈਂਡ ਤੋਂ ਆਏ ਨੇਗੇ। ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਲੈ ਬਈ ਭਗਵੰਤ ਮਾਨ ਸਿਆਂ, ਗਿਣਨ ਲੱਗ ਜਾ, ਤੈਨੂੰ ਰਾਤ ਨੂੰ ਨੀਂਦ ਨਹੀਂ ਆਉਣੀ। ਅੱਜ ਵਾਲਾ ਰੋਡ ਸ਼ੋਅ ਦੇਖ ਕੇ ਇਸ ਤੋਂ ਬਾਅਦ ਚ ਪ੍ਰਤਾਪ ਬਾਜਵੇ ਨੂੰ, ਉਹਨਾਂ ਨੂੰ ਕਾਂਗਰਸ ਵਾਲਿਆਂ ਨੂੰ ਤਰੇਲੀਆਂ ਜਾਂਦੀਆਂ ਹੋਣਗੀਆਂ। ਬਾਦਲ ਕੇ ਲਾਣੇ ਤਾਂ ਪਤਾ ਹੀ ਹੈ ਵੀ ਸਾਡਾ ਝੁੱਗਾ ਚੌੜ ਹੋਇਆ ਹੀ ਪਿਆ। ਇਸ ਕਰਕੇ ਵੀਰੋ ਮੇਰੇ ਭਰਾਵੋ, ਅੱਜ ਦਾ ਤੁਹਾਡਾ ਚੱਲੀ ਹੋਈ ਲਹਿਰ ਨੂੰ ਦੇਖ ਕੇ ਅੱਜ ਵੱਡੇ ਵੱਡੇ ਦੇ ਮੱਥਿਆਂ ਤੇ ਤਰੇਲੀਆਂ ਆਉਣਗੀਆਂ ਇੰਟੈਲੀਜੈਂਸ। ਇਸ ਕਰਕੇ ਵੀਰੋ ਮੇਰੇ ਭਰਾਵੋ, ਉਨ- ਉਹਨਾਂ ਨਾਲ ਨਚਾਰ ਨੇਗੇ, ਸਾਡੇ ਨਾਲ ਸਾਡੇ ਨਾਲ
ਉਹਨਾਂ ਨਾਲ ਨਚਾਰ ਹੈ, ਸਾਡੇ ਨਾਲ ਸਿੱਖ ਕੌਮ ਦੇ ਢਾਡੀ ਨੇ, ਲੋਕਾਂ ਲਈ ਲੜਨ ਵਾਲੇ।
ਹਾਂ। ਇਹ ਵੀਰੋ ਮੇਰੇ ਭਰਾਵੋ ਤੇ ਬਾਈ ਲਾਓਗੇ ਬਾਣੀ ਵਾਲਾ ਗੋਲ ਆ, ਗੋਲ ਦਮਾਲੇ, ਗੋਲ ਦਮਾਲੇ।
ਨੌਜਵਾਨੀ ਤੁਹਾਡੇ ਮੀਡੀਆ, ਅਸੀਂ ਤੁਹਾਨੂੰ ਦੇਖ ਦੇਖ ਵੱਡੇ
ਤੱਤਾ ਹੋ ਜਾਣਾ, ਤੱਤਾ ਹੋ ਜਾਣਾ, ਤੱਤਾ ਹੋ ਜਾਣਾ। ਨਹੀਂ ਨਹੀਂ ਬਾਈ।
ਆਪਾਂ ਨੇ
ਹਾਂਜੀ, ਭਾਨਾ ਜੀ, ਇਹ ਵੀ ਪੰਜਾਬ ਦੀ ਸ਼ਾਨ ਨੇ ਸਾਡੇ ਦੋਵੇਂ ਵੀਰ ਜਿਹੜੇ ਪੰਜਾਬ ਦੇ ਹੱਕਾਂ ਲਈ ਲੜਦੇ ਨੇ।
ਦੇਖੋ ਬਾਈ, ਅਸੀਂ ਤਾਂ ਇਹ ਚਾਹੁੰਦੇ ਆ ਕਿ ਪ੍ਰਮਾਤਮਾ ਕਿਰਪਾ ਕਰੇ, ਸਾਡੇ ਇੱਥੇ ਜਿਹੜਾ ਕਿ ਖਾਲਸਾ ਪੰਥਕ ਰਾਜ ਆਵੇ।
ਮੈਂ ਤੁਸੀਂ ਬੋਲੋ ਹੁਣ।
ਪਰ ਰਵਨੀਤ ਬਿੱਟੂ ਕਹਿੰਦਾ ਵੀ ਜੇ ਦੋਵੇਂ ਜਾਣੇ ਜਿੱਤ ਗਏ, ਪੰਜਾਬ 'ਚ ਅੱਤਵਾਦ ਆ ਜਾਊਗਾ। ਜੇ ਅੰਮ੍ਰਿਤਪਾਲ ਜਿੱਤ ਗਿਆ, ਸਰਬਜੀਤ ਜਿੱਤ ਗਿਆ, ਲੱਖਾ, ਪੰਜਾਬ 'ਚ ਅੱਤਵਾਦ ਆ ਜਾਊਗਾ।
ਰਵਨੀਤ ਬਿੱਟੂ ਦਾ ਚਾਹੇ ਰਵਨੀਤ ਬਿੱਟੂ ਨੂੰ ਪਤਾ ਹੀ ਆ ਪੱਤਰੇ ਦਾਦੇ ਦਾ ਕੀ ਹਾਲ ਹੋਇਆ ਸੀ, ਕਿਉਂ ਐਵੇਂ ਉਹਨੂੰ ਪਤਾ ਹੈ। ਉਹ ਤਾਂ ਐਵੇਂ ਪਾਣੀ 'ਚ ਡਾਂਗਾ ਮਾਰਦਾ, ਉਹਨੂੰ ਕੋਈ ਫਾਇਦਾ ਨਹੀਂ। ਅੱਜ ਮੈਂ ਕਹਿਣਾ ਰਵਨੀਤ ਬਿੱਟੂ ਨੂੰ, ਜਿੱਡਾ ਮਰਜ਼ੀ ਜ਼ੋਰ ਲਾ ਲਈ, ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਆਪਣੀ ਪੰਥਕ ਸਰਕਾਰ ਬਣਾਵਾਂਗੇ। ਚਾਹੇ ਤਾਂ ਫਿਰ ਅੰਮ੍ਰਿਤਪਾਲ ਮੁੱਖ ਮੰਤਰੀ ਹੋਣ, ਚਾਹੇ ਕੋਈ ਹੋਰ ਸਾਡਾ ਪੰਥਕ ਆਗੂ ਮੁੱਖ ਮੰਤਰੀ ਹੋਊ। ਰਵਨੀਤ ਬਿੱਟੂ ਨੂੰ ਇਹ ਕਹਿਣਾ, ਅੱਡੀ ਚੋਟੀ ਦਾ ਜ਼ੋਰ ਲਾ ਲਈ, ਖਡੂਰ ਸਾਹਿਬ ਤੋਂ ਜਿਤਾ ਰਹੇ ਹਾਂ। ਜਿਹਨੂੰ ਕਹਿਣਾ ਕਹਿ ਲਈ, ਚਾਰ ਸੀਟਾਂ ਜਿਤਾ ਰਹੇ ਹਾਂ, ਜਿਹਨੇ ਜ਼ੋਰ ਲਾਉਣਾ ਲਾ ਲੇ, ਸਾਡੀ ਪੰਥਕ ਸਰਕਾਰ ਆ ਰਹੀ ਹੈ, ਕੋਈ ਨਹੀਂ ਰੋਕ ਸਕਦਾ।
ਦੀ ਸਪੋਰਟ ਕਰਨ ਲਈ ਆਏ ਆ।
ਜਿਨ੍ਹਾਂ ਦੀ ਕੌਮ ਨੂੰ ਬਹੁਤ ਵੱਡੀ ਕੁਰਬਾਨੀ ਹੈ, ਇੰਦਰਾ ਪਾਪਣ ਦਾ ਸੋਧਾ ਲਾਇਆ। ਇਹੋ ਜਿਹੇ ਸ਼ਹੀਦ ਪਰਿਵਾਰ ਦੀ ਸਾਡਾ ਸਪੋਰਟ ਕਰਨਾ ਫਰਜ਼ ਬਣਦਾ, ਨਾ ਕਿ ਨਚਾਰ ਲਾਣਾ ਵੇਖ ਕੇ। ਹੁਣ ਗਿੱਪੀ ਹੋਰ ਤਾਂ ਅੱਜ ਫੇਲ ਕਰਤੇ ਕਿ ਨਹੀਂ ਕਰਤੇ? ਉਹ ਬੋਲੋ, ਗਿੱਪੀ ਹੋਰੇ ਫੇਲ ਕਰਤੇ।
ਕਰਤੇ।
ਬੋਲੇ ਸੋ ਨਿਹਾਲ। ਤੇ ਤੇ ਰਾਜ ਕਰੇਗਾ ਪੰਥ ਕੀ। ਭਾਈ ਦੀਪ ਸਿੱਧੂ ਤੇਰੀ ਸੋਚ ਤੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇਰੀ ਸੋਚ ਤੇ, ਭਾਈ Sarabjeet Singh Khalsa, ਭਾਈ Sarabjeet Singh Khalsa. ਗੰਨੇ ਤੇ ਕਿਸਾਨ ਤੇ ਮੋਹਰ ਲਾ ਦਿਓ, ਦੇਖਿਓ ਕਿਤੇ ਪੰਥ ਦਾ ਗੜਾ ਲੈ ਲਿਓ।
ਚੋਣ ਸਾਣ ਬੋਲ।
ਲੈ ਬਈ ਆ ਨੌਜਵਾਨ ਨਾਰੇ ਲਾ ਰਹੀ ਭੰਨ ਦੇ ਲਾਰੇ ਬਈ।
ਬਸ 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 ਬਸ, ਕਾਨੂੰਨ ਬਸ,
Bhanna Sidhu, Bhanna Sidhu, ਬਸ ਸ਼ਾਬਾਸ਼, ਜ਼ਿਆਦਾ ਰੌਲਾ ਆਏ, ਵੈਰੀ ਗੁੱਡ। Bhanna Sidhu, Bhanna Sidhu ਹਾਂ, ਆਪਣੇ ਆਉਣ ਵਾਲਾ ਪੰਜਾਬ ਦਾ ਅਗਲਾ ਐਮਐਲਏ ਸੰਗਰੂਰ ਤੋਂ ਭਾਨੇ ਨੂੰ ਜਿਤਾਵਾਂਗੇ, ਇੱਕ ਵੀ ਵੋਟ ਨਹੀਂ ਪੈਣ ਦਿੰਦੇ।
ਬਸ ਕਰ, ਬਸ ਬਸ ਕਰ ਬਸ।
ਇਹ ਝਾੜੂ ਪਾੜੂ ਪਾੜੂ ਪਾੜ ਦਾਂਗੇ ਸਭ ਨੂੰ।